ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਨਹਿਰਾਂ ਵਾਲਾ, ਨਹਿਰਾਂ ਦੇ ਨਾਲ ਰਹਿ ਜਾਂਦਾ ਇਹ ਪਿੰਡ ਤੇ ਮੁਕਤਸਰ ਤੋਂ ਇਹ 7-8 ਕਿਲੋਮੀਟਰ ਦੂਰ ਰਹਿ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ, ਸਾਫ ਸੁਥਰਾ, ਬਹੁਤ ਚੰਗੀਆਂ ਝੋਟੀਆਂ ਬਾਈ ਜੀ ਹਰੀ ਲਿਆ ਕੇ ਸੇਲ ਪਰਚੇਜ ਕਰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਤੁਹਾਨੂੰ ਦਿਖਾਵਾਂਗੇ। ਜਿਹੜੀ ਆਹ ਝੋਟੀ ਆ, ਇਹ ਕੱਚੀ ਆ ਵੈਸੇ, ਅੱਜ ਦੂਜੀਆਂ ਦੀ ਵੀਡੀਓ ਬਣਾਉਣ ਕਰਕੇ ਇਹਦੀ ਪਾਤੀ ਆ। ਤੇ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ ਜਿਹੜਾ, ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਆ ਉਹ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਦਿਖਾਉਣੇ ਆ ਦੋਸਤੋ ਤੁਹਾਨੂੰ ਤੇ ਲੈਣੇ ਆ ਜਾਣਕਾਰੀ। ਬਾਈ ਜੀ, ਨੀਲੀ ਰਾਵੀ ਤੋਂ ਚਾਲੂ ਕਰ ਲਓ। ਕਿੰਨਵਾਂ ਸੂਆ ਸੂੰਦੀ ਆ ਬਾਈ ਇਹ?
ਇਹ ਸੂਆ ਦੂਜਾ ਸੂਗੀ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਚ ਅਜੇ ਹਫਤਾ ਬਾਕੀ ਹੈ ਜੀ।
ਇੱਕ ਹਫਤਾ।
ਹਾਂਜੀ।
ਤੇ ਕਿੰਨਾ ਦੁੱਧ ਕੱਢਿਆ ਬਾਈ ਪਹਿਲੇ ਸੂਏ ਨੇ?
ਇਹਨੇ ਪਹਿਲੇ ਸੂਏ 14 14.5 ਕਿਲੋ ਦੁੱਧ ਦਿੱਤਾ ਜੀ।
14 14.5 ਪਹਿਲੇ ਸੂਏ ਕੱਢਿਆ ਤੇ ਐਤਕੀ ਦੂਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ। ਕਿੰਨੇ ਦਿਨ ਦੱਸਿਆ ਸੀ ਲੈ ਜੂਗੀ?
ਇਹ ਹਫਤਾ ਲੈ ਜੂਗੀ ਜੀ।
ਠੀਕ ਆ। ਲਓ ਵੀ ਮਿੱਤਰੋ, ਮਧਰੀ ਗੋਡੀ ਦੀ, ਜਿਹਨੂੰ ਨੀਲੀ ਰਾਵੀ ਕਹਿੰਦੇ ਆ, ਉਹ ਝੋਟੀ ਆ ਇਹ, ਦੂਜਾ ਸੂਆ ਸੂਣ ਵਾਲੀ ਆ। ਦੋਨੇ ਅੱਖਾਂ ਚਿੱਟੀਆਂ, ਸਿੰਗ ਗੋਲ ਆ ਤੇ ਨਾਸਾਂ ਵੀ ਚਿੱਟੀਆਂ ਤੇ ਮੱਥੇ 'ਚ ਪਟਾ। ਸਾਰੀਆਂ ਸ਼ਰਤਾਂ ਨੀਲੀ ਰਾਵੀ ਦੀਆਂ ਦੋਸਤੋ ਪੂਰੀਆਂ ਕਰਦੀ ਹੈ। ਚਾਰੇ ਪੈਰ ਆ ਜਿਹੜੇ ਉਹ ਚਿੱਟੇ ਆ ਤੇ ਪੂਛ ਦਾ ਦੁੰਬ ਉੱਪਰ ਤਾਂ ਹੀ ਚਿੱਟਾ। ਥਣ ਜੇ ਤੁਹਾਨੂੰ ਵਿਖਾ ਦਈਏ ਕਰਮਾਂ ਵਾਲੀ ਦੇ ਤੇ ਬਾ ਕਮਾਲ ਆ ਦੋਸਤੋ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਮੋਟਾ ਤੇ ਵਿਰਲਾ ਥਣ ਲੱਗਿਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਵਿਖਾਉਣੇ ਆ। ਨਾੜਾਂ ਹਵਾਨੇ ਦੇ ਉੱਤੇ ਉੱਭਰੀਆਂ ਹੋਈਆਂ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਹਵਾਨਾ। ਲਓ ਵੀ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਵਿਰਲ ਵੀ ਸੇਮ ਆ ਤੇ ਮੋਟਾਈ ਚੌੜਾਈ ਵੀ ਸੇਮ। ਤੋਰ ਕੇ ਬਾਈ ਜੀ ਵਿਖਾ ਦਿਓ। ਲਓ ਵੀ ਮਿੱਤਰੋ, ਤੁਰਦਿਆਂ ਤਾਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਹੌਲੀ ਬਾਈ। ਬਹੁਤ ਚੰਗਾ ਹਵਾਨਾ ਦੋਸਤੋ, ਮਗਰ ਨੂੰ ਪੂਰਾ ਨਿਕਲਿਆ ਹੋਇਆ ਪਿੱਛੇ ਨੂੰ। 8-10 ਦਿਨ ਬਾਈਆਂ ਦਾ ਬਾਕੀ ਆ, ਉਸ ਮੁਤਾਬਕ ਹਵਾਨੇ ਦੀ ਜੱਜਮੈਂਟ ਕਰ ਲਿਓ। ਚੰਗੀ ਆ ਝੋਟੀ ਦੋਸਤੋ, ਰਾਜੀ ਪਲੀ ਵੀ ਠੀਕ ਆ ਤੇ ਆ ਕੇ ਦੇਖੋਗੇ ਤੁਹਾਡੇ ਝੋਟੀ ਪਸੰਦ ਆਊ।
ਬਾਈ ਦਾ ਵਪਾਰ ਲਾਈਨ ਦਾ ਕੰਮ ਆ ਤੇ ਹਮੇਸ਼ਾ ਹੀ ਪਸ਼ੂ ਬਾਈ ਜੀ ਹਰਾਂ ਕੋਲ ਕੋਈ ਪੰਜ ਚਾਰ ਨਗ ਖੜੇ ਹੀ ਰਹਿੰਦੇ ਆ। ਹਾਂਜੀ ਬਾਈ ਜੀ, ਫਿਰ ਮੁੱਲ ਕੀ ਕਰਨਾ ਆਪਾਂ ਇਹਦਾ ਜੀ?
ਮੁੱਲ ਇਹਦਾ ਫੋਨ ਤੇ ਕਰਾਂਗੇ।
ਠੀਕ ਆ ਵੀਰ ਜੀ। ਲਓ ਵੀ ਮਿੱਤਰੋ, ਫੋਨ ਕਰ ਲਿਓ ਬਾਈ ਨੂੰ ਜੇ ਕੋਈ ਵੀ ਝੋਟੀ ਤੁਹਾਡੇ ਪਸੰਦ ਹੋਈ ਤਾਂ। ਤੇ ਇਸ ਤੋਂ ਅੱਗੇ 2 ਨੰਬਰ ਵਾਲੀ ਝੋਟੀ ਦਾ ਇਹਦੇ ਬਾਰੇ ਦੱਸੋ ਬਾਈ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਸੂਗੀ।
ਦੂਜਾ ਸੂਆ ਸੂੰਦੀ ਆ ਤੇ ਕਿੰਨੇ ਦਿਨ ਲੈਂਦੀ ਆ?
ਪਹਿਲੇ ਸੂਏ ਨੇ 12 12.5 13 ਕਿਲੋ ਦੁੱਧ ਦਿੱਤਾ ਜੀ।
ਠੀਕ ਆ ਬਾਈ।
ਇਹਦੇ ਅਜੇ 8 ਦਿਨ ਬਾਕੀ ਇਹਦੇ ਆ ਜੀ।
8 ਦਿਨ ਬਾਕੀ ਆ ਤੇ ਕਿੰਨਾ ਕੁ ਦੁੱਧ ਕੱਢ ਦੂ ਐਤਕੀ ਇਹ ਬਾਈ?
ਐਤਕੀ 15 ਤੋਂ ਬਾਹਰ ਕੱਢ ਦੂਗੀ।
15 ਤੋਂ ਬਾਹਰ।
ਥਣ ਥੁਣ ਬਹੁਤ ਚੰਗਾ ਲੱਗੇ, ਅਜੇ ਕੱਚੀ ਆ ਜੀ।
ਠੀਕ ਆ ਜੀ, ਉਹ ਆਪਾਂ ਵਿਖਾ ਦਿੰਨੇ ਆ। ਦੋਨੇ ਅੱਖਾਂ ਚਿੱਟੀਆਂ, ਮੱਥੇ 'ਚ ਥੋੜਾ ਜਿਹਾ ਬੱਲ ਆ ਤੇ ਸਿੰਗ ਗੋਲ ਆ। ਤੇ ਥਣ ਤੁਹਾਨੂੰ ਦਿਖਾਉਣੇ ਆ ਦੋਸਤੋ, ਬਹੁਤ ਹੀ ਚੰਗਾ ਲੱਗਿਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਪਰਲੇ ਪਾਸੇ ਦੋਸਤੋ ਸੂਰਜ ਆ, ਇਸ ਕਰਕੇ ਤਾਂ ਭਾਵੇਂ ਤੁਹਾਨੂੰ ਨਾ ਦਿਸੇ, ਪਰ ਕੋਸ਼ਿਸ਼ ਕਰੀ ਦੀ ਪੂਰੀ। ਬਹੁਤ ਸੋਹਣਾ ਮੋਟਾ ਥਣ ਲੱਗਿਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਦੋਸਤੋ। ਉਧਰਲੇ ਪਾਸੇ ਸੂਰਜ ਪੈਂਦਾ ਸੀਗਾ, ਇਧਰੋਂ ਸਾਫ਼ ਦਿਖਾਈ ਦਿੰਦੇ ਆ ਥਣ। ਚਾਰੇ ਥਣ ਇੱਕੋ ਜਿਹੇ ਆ ਤੇ ਬਹੁਤ ਹੀ ਸ਼ਾਨਦਾਰ। ਕੱਦ ਕਾਠ ਚੰਗਾ ਦੋਸਤੋ, ਰਾਜੀ ਪਲੀ ਵੀ ਚੰਗੀ ਆ, ਮਜ਼ਬੂਤ ਬਾਡੀ ਦੀ ਆ। ਤੋਰ ਕੇ ਬਾਈ ਇਹ ਵੀ ਵਿਖਾ ਦਿਓ। ਲਓ ਜੀ, ਤਸੱਲੀ ਤੁਹਾਨੂੰ ਸਾਰੀ ਦੇਵਾਂਗੇ ਦੋਸਤੋ, ਜਿੰਨੀ ਬਾਈ ਜੀ ਹਰੀ ਦਿੰਦੇ ਆ। ਹਰ ਪੱਖ ਤੋਂ ਤੁਹਾਨੂੰ ਪਸ਼ੂ ਦਿਖਾਵਾਂਗੇ। ਬਾਕੀ ਦੋਸਤੋ ਵਪਾਰ ਲਾਈਨ ਦਾ ਕੰਮ ਇਹੋ ਜਿਹਾ ਹੁੰਦਾ, ਜੇ ਕੋਈ ਗੱਪ ਝੂਠ ਮਾਰ ਕੇ ਇੱਕ ਵਾਰੀ ਪਸ਼ੂ ਦੇ ਦੇ, ਸਾਰੀ ਉਮਰ ਬਾਈ ਨੇ ਵਪਾਰ ਕਰਨਾ ਹੁੰਦਾ ਕਿਸੇ ਨੇ ਵੀ, ਤੇ ਝੂਠ ਨਹੀਂ ਚੱਲਦਾ ਇਸ ਕੰਮ ਦੇ ਵਿੱਚ। ਲਓ, ਬਹੁਤ ਸ਼ਾਨਦਾਰ ਹਵਾਨਾ ਤੇ ਥਣ। ਤੇ ਬਾਈ ਜੀ ਮੁੱਲ ਇਹਦਾ ਆਪਾਂ ਕੀ ਕਰਨਾ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਇਹਦਾ ਵੀ ਮੁੱਲ ਫੋਨ ਤੇ।
ਹਾਂਜੀ।
ਲਓ ਵੀ ਮਿੱਤਰੋ, ਕੋਈ ਵੀ ਝੋਟੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਫੋਨ ਬਾਈ ਨੂੰ ਕਰ ਲਿਓ। ਤੇ ਇਦੋਂ ਅੱਗੇ ਬਾਈ ਆ ਕੁੰਡੀ ਝੋਟੀ ਆ, ਇਹਦੇ ਬਾਰੇ ਦੱਸਿਓ।
ਇਹ ਝੋਟੀ 1.5 ਤੋਂ 2 ਮਹੀਨੇ ਦੀ ਸੂਈ ਆ ਜੀ।
1.5 ਤੋਂ 2 ਮਹੀਨਿਆਂ ਦੀ ਸੂਈ ਹੈ।
ਹਾਂਜੀ, ਆ ਬੱਚਾ ਖੜਾ ਜੀ।
ਠੀਕ ਹੈ ਜੀ। ਤੇ
ਤੇ ਇਹ ਝੋਟੀ ਇਹ ਆਪਣੇ ਕੋਲੇ ਪਰਸੋਂ ਹੀ ਆਈ ਹੈ ਜੀ।
ਅੱਛਾ ਜੀ,
ਦੁੱਧ ਦੇ ਥੱਲੇ ਸੀਗਾ 13 ਕਿਲੋ ਜੀ।
ਠੀਕ ਆ,
ਆਪਣੇ ਆਉਣ ਕਰਕੇ ਥੋੜਾ ਜਿਹਾ ਓਪਰਾ ਕਰ ਗਈ, ਹੁਣ ਇਹ ਥੱਲੇ 11 ਕਿਲੋ ਦੁੱਧ ਆ ਜੀ। ਮਿਲਣ ਮੂੰਹ ਦੀ ਬਹੁਤ ਠੰਡੀ ਹੈ।
ਠੰਡੀ ਆ।
ਹਾਂਜੀ।
ਠੀਕ ਆ ਜੀ। ਸੋਹਣਾ ਥਣ ਹਵਾਨਾ ਲੱਗਿਆ ਦੋਸਤੋ, ਤੁਹਾਨੂੰ ਦਿਖਾਵਾਂਗੇ। ਸਿੰਗ ਸੁੰਗ ਬਹੁਤ ਸੋਹਣਾ ਜੱਚਦੀ ਆ, ਬੂਥੀ ਪਤਲੀ ਦੀ ਆ ਤੇ ਬਿਲਕੁਲ ਜੈਡ ਬਲੈਕ ਆ ਦੋਸਤੋ, ਪੂਛ ਦੇ ਵਿੱਚ ਵੀ ਕੋਈ ਵਾਲ ਚਿੱਟਾ ਹੈ ਨਹੀਂਗਾ। ਲਓ ਵੀ ਮਿੱਤਰੋ, ਬਹੁਤ ਸਾਫ ਸੁਥਰਾ ਥਣ ਲੱਗਿਆ, ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆ।
ਲਓ ਵੀ ਨੇੜੇ ਕਰਕੇ ਤੁਹਾਨੂੰ ਥਣ ਹਵਾਨਾ ਫੇਰ ਵਿਖਾ ਦਿੰਨੇ ਆ, ਚੰਗੀ ਤਰ੍ਹਾਂ ਤਸੱਲੀ ਕਰਾਵਾਂਗੇ ਦੋਸਤੋ। ਪਿਛਲੇ ਪਾਸੇ ਨੂੰ ਫੁੱਟਬਾਲ ਵਾਂਗੂ ਹਵਾਨਾ ਵਧਿਆ ਹੋਇਆ ਇਹਦਾ, ਬਹੁਤ ਸਾਫ ਸੁਥਰਾ ਹਵਾਨਾ। ਲਓ ਵੀ ਬਿਲਕੁਲ ਸੇਮ ਸਾਈਜ਼ ਥਣਾਂ ਦਾ, ਚੰਗਾ ਸੋਹਣਾ ਥਣ ਲੱਗਿਆ ਦੋਸਤੋ। ਬਾਕੀ ਪਸਮਾ ਹੋ ਕੇ ਉਦੋਂ ਵੀ ਚੰਗਾ ਬਣ ਜਾਂਦਾ ਤੇ ਗਲੋਟੇ ਵਰਗੀ ਪਈ ਆ ਤੇ ਹਵਾਨਾ ਬਹੁਤ ਪੱਧਰਾ ਦੋਸਤੋ। ਤੋਰ ਕੇ ਬਾਈ ਜੀ ਇਹ ਵੀ ਵਿਖਾ ਦਿਓ। ਸੋਹਣੀ ਝੋਟੀ ਆ ਦੋਸਤੋ, ਰਾਜੀ ਪਲੀ, ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ। ਬੱਚਾ ਇਹਦੇ ਮਗਰ ਕੱਟਾ ਦੋਸਤੋ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਮਿੱਤਰੋ, ਪੂਰੀ ਤਸੱਲੀ ਵਾਲੀ ਆ। ਬਾਈਆਂ ਦਾ ਵੀ ਠੰਡੀ ਸੀਲ ਬਹੁਤ ਆ। ਲਓ ਦੇਖ ਸਕਦੇ ਹੋ ਦੋਸਤੋ, ਬਹੁਤ ਜ਼ਿਆਦਾ ਸ਼ਾਨਦਾਰ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਦੋਨਾਂ ਲੜੀਆਂ ਤੋਂ ਪੱਧਰਾ ਇਹ ਸੋਹਣਾ ਥਣ। ਤੇ ਬਾਈ ਜੀ ਮੁੱਲ ਇਹਦਾ ਵੀ ਫੋਨ ਤੇ ਹੀ ਜੀ?
ਇਹਦਾ ਫੋਨ ਤੇ ਕਰਾਂਗੇ।
ਲਓ ਵੀ ਮਿੱਤਰੋ, ਇਹਦਾ ਵੀ ਮੁੱਲ ਬਾਈ ਜੀ ਫੋਨ ਤੇ ਕਰਨਗੇ। ਇਹਦੇ ਮਗਰ ਬੱਚਾ ਦੋਸਤੋ ਆਹ ਕੱਟਾ, ਤੇ 1.5-2 ਮਹੀਨਿਆਂ ਦੇ ਵਿੱਚ ਸੂਈ ਵੀ ਆ। ਤੇ ਬਾਈ ਕਹਿੰਦਾ ਜੀ ਹਜੇ ਲਾਇਆ ਨਹੀਂ, 3 ਕੁ ਦਿਨ ਹੀ ਹੋਇਆ ਲਿਆਂਦੀ ਨੂੰ। ਤੋਂ ਅੱਗੇ ਇੱਕ ਕੱਚੀ ਝੋਟੀ ਦੋਸਤੋ ਤੁਹਾਨੂੰ ਦਿਖਾਉਣੇ ਆ। ਉਹ ਇਹਨਾਂ ਤਿੰਨਾਂ ਦੀ ਤਾਂ ਆਪਾਂ ਵੀਡੀਓ ਬਣਾਉਣੀ ਸੀ, ਇਸ ਕਰਕੇ ਇਹਦੀ ਵੀ ਆਪਾਂ ਕਵਰ ਕਰਦੇ ਹਾਂ ਵੀਡੀਓ। ਇਹਦੇ ਬਾਰੇ ਦੱਸਿਓ ਬਾਈ ਜੀ, ਪਹਿਲਾ ਸੂਆ ਇਹ?
ਇਹ ਸੂਆ ਪਹਿਲਾ ਸੂੰਦੀ, ਇਹ ਦਿਨ ਅਜੇ 21 ਤਰੀਕ ਨੂੰ ਪੂਰੇ ਆਈ।
ਠੀਕ ਆ, ਜਿਹੜੀ 15-16 ਦਿਨ 20-20 ਦਿਨ ਲੈ ਸਕਦੀ ਆ।
ਅੱਜ 15 16 ਦਿਨ, ਹਾਂ 15 16 ਦਿਨ ਤਾਂ ਪੱਕੇ ਪਏ ਜੀ।
ਠੀਕ ਆ। ਤੇ ਬਾਈ ਕਿੰਨਾ ਦੁੱਧ ਕੱਢ ਦੂਗੇ ਤੁਹਾਡੇ ਹਿਸਾਬ ਨਾਲ?
ਦੁੱਧ 13 14 ਕਿਲੋ ਝੋਟੀ ਨੂੰ ਦੇਣਾ ਚਾਹੀਦਾ ਜੀ। ਵੱਡੀ ਬਹੁਤ ਆਈ,
ਭਲੀ ਬਹੁਤ ਆ, ਸਹੀ ਹੈ ਜੀ। ਲਓ ਵੀ ਮਿੱਤਰੋ, ਹਵਾਨਾ ਹਜੇ ਤਿਆਰ ਕਰਨ ਲੱਗੀ ਆ, ਕਿਉਂਕਿ ਸੀਲ ਸਲਾਗਾ ਦੇਖ ਸਕਦੇ ਹੋ ਤੁਸੀਂ, ਬਾਈ ਹੱਥ ਮਾਰ ਕੇ ਦਿਖਾ ਦਿੰਦਾ, ਬਹੁਤ ਸਾਫ ਸੁਥਰੀ ਆ।
ਬਾਕੀ ਠੰਡੀ ਬਹੁਤ ਆਈ, ਕੋਈ ਉਹ ਜਿਹੀ ਗੱਲ ਨਹੀਂ, ਕੋਈ ਅਜੇ ਸਾਫ ਸੁਥਰੀ ਬਣਨਾ ਨਹੀਂ।
ਤੇ ਇਹ ਲਾ ਵੀ ਦੇਖ ਸਕਦੇ ਹੋ ਤੁਸੀਂ, ਥਣ ਵੀ ਇਹਦਾ ਵੀ ਬਹੁਤ ਚੰਗਾ, ਹਜੇ ਦਿਨ ਪਏ ਆ ਦੋਸਤੋ, ਹਵਾਨਾ ਇਹਨੇ ਤਿਆਰ ਕਰਨਾ। ਕੱਦ ਕਾਠ ਕਰਮ ਵਾਲੀ ਦਾ ਬਹੁਤ ਆ, ਝੋਟੇ ਜਿਹੜਾ ਕੱਦ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਇਹਦਾ ਦਿਖਾਉਣੇ ਆ। ਲਓ ਵੀ ਸੀਲ ਸਲੱਗ ਬਹੁਤ ਆ ਕਰਮ ਵਾਲੀ ਨਾ, ਬਾਈ ਨੇ ਹੱਥ ਮਾਰ ਕੇ ਤੁਹਾਨੂੰ ਦਿਖਾਤਾ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾਵਾਂਗੇ। ਮੂੰਹ ਮੱਥਾ ਇਹਦਾ ਦੇਖ ਸਕਦੇ ਹੋ ਤੁਸੀਂ, ਅੱਖਾਂ ਦੋਨੇ ਚਿੱਟੀਆਂ ਤੇ ਸਿੰਗ ਇਹਦਾ ਬਹੁਤ ਛੋਟਾ ਛੋਟਾ ਜਿਹਾ ਮੱਥੇ 'ਚ ਬੱਲ ਆ ਦੋਸਤੋ। ਤੇ ਬਾਕੀ ਦੋਨੇ ਅੱਖਾਂ ਚਿੱਟੀਆਂ, ਸੀਲ ਸਲੱਗ ਬਹੁਤ ਜ਼ਿਆਦੇ ਆ। ਤੇ ਰਾਜੀ ਪਲੀ, ਕੱਦ ਕਾਠ ਤੁਹਾਡੇ ਸਾਹਮਣੇ ਆ ਦੋਸਤੋ, ਬਹੁਤ ਵੱਡਾ।
ਚਾਰ ਜਾਨਵਰ ਵਿਖਾਤੇ ਆ ਬਾਈ ਜੀ, ਇੱਕ 1.5 ਮਹੀਨੇ ਦੀ ਸੂਈ ਆ, ਦੋ ਨੇੜੇ ਦੀਆਂ ਗੱਭਣਾਂ ਤੇ ਆ ਦੇਰ ਦੀ ਸੂਣ ਵਾਲੀ ਆ ਦੋਸਤੋ, 15-20 ਦਿਨਾਂ ਇਹਨੇ ਲੈ ਜਾਣੇ ਆ। ਤੇ ਸਾਰਿਆਂ ਦੇ ਮੁੱਲ ਦੋਸਤੋ ਫੋਨ ਤੇ ਹੋਣਗੇ। ਜਿਹੜੀ ਵੀ ਕੋਈ ਝੋਟੀ ਤੁਹਾਨੂੰ ਪਸੰਦ ਆਈ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਦੋਸਤੋ, ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।